ਰੂਪ ਰਾਮ ਤਹਿ ਜਾਨ, ਜਿਹੜਾ ਦਿਨ ਰਾਤ ਭਜਦਾ, ਇਹ ਮੰਨ ਕਿ ਉਹ ਪਰਮਾਤਮਾ ਦੇ ਰੂਪ ਹੋ ਗਿਆ। ਹਰ ਜਨ ਹਰ ਅੰਤਰ ਨਾਹੀ ਨਾਨਕ ਸਾਚੀ ਮਾਨ। ਹਰੀ ਦਾ ਜਨ ਤੇ ਹਰੀ ਚ ਕੋਈ ਫਰਕ ਨਹੀਂ, ਇੱਕੋ ਨੇ। ਇਹ ਗੱਲ ਸੱਚੀ ਕਰਕੇ ਮੰਨ। ਇਸੇ ਕਰਕੇ ਜਿਹੜੇ ਨੂੰ ਜਨ ਪਦਵੀ ਮਿਲ ਗਈ ਨਾ, ਬਖਸ਼ਿਸ਼ ਹੋ ਗਈ, ਤੇ ਮਹਾਰਾਜ ਕੀ ਕਿਰਪਾ ਕਰਦੇ ਨੇ ਕਿ ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਕਿਉਂਕਿ ਉਹਦਾ ਕੋਈ ਨਾ ਤਾਂ ਉਹਨੇ ਮਾਇਆ ਵੱਟੇ ਕਰਨੀ ਹੈ, ਨਾ ਉਹਨੂੰ ਕੋਈ ਲਾਲਚ ਹੈ, ਨਾ ਕੁਛ। ਉਹ ਸ਼ੁੱਧ ਹੋ ਗਿਆ ਅੰਦਰ, ਜੋ ਬੋਲਦਾ ਉਹ ਪ੍ਰਮਾਣਿਤ ਹੈ ਦਰਗਾਹ 'ਚ। ਈਹਾ ਊਹਾ ਸੱਚ ਹੋਵੇ, ਨਾਨਕ ਦਾਸ ਮੁਖ ਤੇ ਜੋ ਬੋਲੇ। ਇਸ ਕਰਕੇ ਸਾਨੂੰ ਇੱਕ ਡਰ ਵੀ ਪੈ ਗਿਆ ਮਾਲਕਾਂ ਦਾ, ਧਾਰਮਿਕ ਪਖੰਡ ਦਾ, ਵੀ ਉਹ ਨਜਾਇਜ਼ ਲਾਭ ਵੀ ਉਠਾ ਲੈਂਦੇ। ਵੈਸੇ ਚਲੋ ਸਾਨੂੰ ਕਿਸੇ ਨੂੰ ਕਰਨਾ ਚਾਹੀਦਾ, ਇਸ ਕਰਕੇ ਚਲੋ ਸਾਨੂੰ ਕਿਸੇ ਨਾਲ ਵੈਸੇ ਫਾਲਤੂ ਬਹਿਸ ਵੀ ਨਹੀਂ ਕਰਨੀ ਚਾਹੀਦੀ, ਕਿਉਂਕਿ ਕੀ ਪਤਾ ਹੈ ਉਹਦੀ ਅਵਸਥਾ ਕੀ ਹੈ। ਉਹਨੇ ਉਸ ਮੁਖ ਤੋਂ ਬੋਲਤਾ, ਨਾਨਕ ਦਾਸ ਮੁਖ ਤੇ ਜੋ ਬੋਲਿਆ, ਜੋ ਮੈਨੇ ਜੋ ਵੀ ਬੋਲਿਆ ਗਿਆ, ਈਹਾ ਊਹਾ, ਈਹਾ ਮੈਨੇ ਇੱਥੇ ਤੇ ਊਹਾ ਮੈਨੇ ਉੱਥੇ, ਸੱਚ ਹੋ ਗਿਆ, ਉਹ ਸੱਚ ਦੱਸਦਾ ਨਹੀਂ। ਇਸ ਕਰਕੇ ਕਿਤੇ ਕਿਸੇ ਵੀ ਜੁੜੀ ਹੋਈ ਆਤਮਾ ਦਾ ਵਿਰੋਧ ਨਹੀਂ ਕਰਨਾ ਚਾਹੀਦਾ। ਕਹਿੰਦਾ ਸਾਨੂੰ ਕਿਸੇ ਦਾ ਨਹੀਂ ਕਰਨਾ ਚਾਹੀਦਾ। ਸੱਚ ਨੂੰ ਸੱਚ ਕਹਿਣਾ ਵਿਰੋਧ ਨਹੀਂ ਹੁੰਦਾ, ਸੋ ਉਲਟ ਕਹਿਣਾ ਵਿਰੋਧ ਹੈ। ਫੁੱਲ ਕਹਿੰਦੇ ਆਪਾਂ ਕੰਡਾ, ਇਹ ਪਾਪ ਹੈ। ਹੈ ਕੰਡਾ ਕਹਿੰਦੇ ਫੁੱਲ, ਇਹ ਵੀ ਪਾਪ ਹੈ। ਕੰਡੇ ਨੂੰ ਫੁੱਲ ਕਹਿਣਾ ਪਾਪ ਹੈ, ਫੁੱਲ ਨੂੰ ਜੇ ਉਹਨੇ ਕਹਿੰਦਾ ਵੀ ਸ਼ਰਾਬ ਪੀਂਦੇ ਸ਼ਰਾਬੇ ਦਾ, ਉਹ ਕੀ ਪਾਪ ਹੈ? ਵੀ ਤਾਂ ਹੈਗੀ ਹੈ। ਨਾ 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 ਵੀ ਤੂੰ ਤੂੰ ਕਿਉਂ ਨਿੰਦਾ ਕਰਦਾ? ਮੈਂ ਕਿ ਨਿੰਦਾ ਹੀ ਤਾਂ ਸੱਚ ਹੈ। ਸੱਚ ਨੂੰ ਸੱਚ ਕਹਿਣਾ ਨਿੰਦਿਆ ਨਹੀਂ ਹੈ। ਨਿੰਦਿਆ ਦੀ ਪਰਿਭਾਸ਼ਾ ਹੈਗੀ ਹੈ, ਜਿਹੜਾ ਝੂਠ ਹੈ ਉਹਨੂੰ ਸੱਚ ਬਣਾ ਕੇ ਕਹਿੰਦਾ ਉਹ ਵੀ ਨਿੰਦਿਆ ਹੈ, ਜਿਹੜਾ ਸੱਚ ਹੈ ਉਹਨੂੰ ਝੂਠ ਬਣਾ ਕੇ ਪੇਸ਼ ਕਰਦਾ ਉਹ ਸਤੁਤੀ ਹੈ। ਹੈਗੇ ਨੇ ਪਤਾ ਹੈ, ਪਰ ਉਹਦੀ ਵਡਿਆਈ ਕਿਉਂ ਕੀਤੀ ਵੀ ਉਹ ਧਨਵਾਨ ਹੈ ਜਾਂ ਉਹਦੇ ਕੋਲ ਅਹੁਦਾ ਹੈ, ਹੱਥ ਜੋੜ ਕੇ ਉਹਨੂੰ ਮਿਲਦਾ ਜੈਕਾਰਾ ਛੱਡੋ ਜਿਹਨਾਂ ਦੇ ਨਾਂ ਦਾ ਫਲਦਾ। ਕਿਉਂ ਜੀ, ਕਿਉਂ ਬੋਲੇ? ਸਾਨੂੰ ਤਾਂ ਹੁਕਮ ਹੀ ਨਹੀਂ ਹੈ। ਔਰ ਫਿਰ ਤੁਹਾਡੇ ਨੇ ਕਹਿ ਅੱਖ ਨਾਲ ਦੇਖਣਗੇ ਵੀ ਵੀ ਇਹ ਕੌਣ ਹੈ, ਇਹਦਾ ਪਤਾ ਕਰੋ ਪਹਿਲਾਂ ਕਿ ਮੇਰੇ ਘਰ ਉੱਠੇ ਕਿਉਂ ਨਹੀਂ, ਇਹ ਮੇਰੇ ਸਤਿਕਾਰ ਚ ਕਿਉਂ ਨਹੀਂ ਖੜਾ ਆਇਆ? ਮੈਂ ਰਾਜਾ, ਮੈਂ ਮੰਤਰੀ ਹਾਂ, ਤੇ ਇਹ ਬੰਦਾ ਬੈਠੀ ਰਹੇ ਮੇਰੇ ਸਤਿਕਾਰ ਚ ਉੱਠੇ ਨਹੀਂ, ਕੌਣ ਹੈ ਪਤਾ ਕਰੋ ਪਹਿਲਾਂ। ਨਹੀਂ, ਉਹ ਕਹਿੰਦੇ ਮੈਂ ਸਿਰਫ ਮਹਾਰਾਜ ਦੇ ਅੱਗੇ ਆਵਾਂ, ਸਤਿਕਾਰ ਮੈਂ ਸਾਰਿਆਂ ਦਾ ਕਰਦਾ, ਪਰ ਜੇ ਤੂੰ ਇਸ ਰੂਪ ਚ ਕਹੇ ਵੀ ਗੁਰੂ ਨਾਲੋਂ ਵੱਡਾ ਮੰਨ ਕੇ ਮੇਰਾ ਸਤਿਕਾਰ ਕਰ ਖੜਾ ਹੋ, ਮੈਂ ਨਹੀਂ ਹੁੰਦਾ। ਬੈਠਾ ਮੈਂ ਬੈਠਾ ਨਹੀਂ। ਅਸੀਂ ਵਿੱਚੋਂ ਕੀਰਤਨ ਵਾਲੇ ਨੂੰ ਫਲਾਣੇ ਸਾਹਿਬ ਆ ਗਏ, ਮੈਂ ਕੀ ਹੋ ਗਿਆ ਸਾਹਿਬ ਤੋਂ ਏਦੂ ਵੱਡਾ ਵੀ ਆ ਗਿਆ ਕੋਈ, ਇਹ ਮੇਰਾ ਇਹ ਭੁੱਲ ਗਏ। ਅਸੀਂ ਉਸ ਕਾਰਨ ਚ ਮਹਾਰਾਜ ਬਚਨ ਕਰਦੇ ਨੇ ਕਿ ਤੁਸੀਂ ਫਸ ਗਏ। ਇਹ ਗੱਲ ਤੁਸੀਂ ਸੱਚੀ ਮੰਨੋ ਤਾਂ ਕਿ ਤੁਹਾਡਾ ਆਧਾਰ ਹੋ ਜਾਵੇ। ਜਿਹੜਾ ਇਸ ਤਰ੍ਹਾਂ ਦਾ ਪ੍ਰਾਣੀ ਬਣ ਗਿਆ ਉਹ ਰੱਬ ਦੇ ਰੂਪ ਹੋ ਗਿਆ। ਅਸੀਂ ਸਾਰੇ ਰੱਬ ਦੇ ਰੂਪ ਹਾਂ, ਸਾਡੇ ਸਾਰਿਆਂ 'ਚ ਪਰਮਾਤਮਾ ਬੈਠਾ। ਗੱਲ ਹੈ ਉਹ ਦੀਵਾ ਜਗਾਉਣ ਦੀ, ਜਗਾਉਣਾ ਗੁਰਦੇਵ, ਗੁਰੂ ਦੇਵ, ਗੁਰੂ ਜਿਹਦਾ ਦੀਵਾ ਜਗਿਆ ਹੋਇਆ, ਦੇਵ ਮੈਨੇ ਦੇਵਤਾ ਜਾਂ ਦੇਵੀ ਮੈਨੇ ਜਿਹਦਾ ਦੀਵਾ ਜਗਿਆ ਹੋਇਆ, ਸਾਡਾ ਨਹੀਂ ਜਗਿਆ ਹੋਇਆ। ਕਿਉਂਕਿ ਜਿਨ ਮਾਨਸ ਤੇ ਦੇਵਤੇ ਕੀਏ ਧਰਤ ਨਾ ਲਾਗੀ ਬਾਰ ਮੈਨੇ ਦੇਵ। ਮਾਨਸ ਤੋਂ ਅਗਲਾ ਦੇਵਤਾ ਹੈ। ਦੇਵਤਾ ਕੌਣ ਹੈ? ਜਿਹਦਾ ਦੀਵਾ ਜਗ ਗਿਆ, ਜਿਹਨੂੰ ਗਿਆਨ ਹੋ ਗਿਆ ਉਹਦਾ ਜਗ ਗਿਆ। ਬੁਝੇ ਦੀਵੇ ਦੇ ਸੌ ਧਰ ਦੇ ਜਿੰਨੇ ਤੇ ਚਾਨਣ ਕਰਦੇ ਨੇ, ਜਗ੍ਹਾ ਇੱਕੋ ਕਾਫੀ, ਉਹਦੇ ਨਾਲ ਪੰਜਾਹ ਹੋਰ ਵੀ ਜਗ ਜਾਣਗੇ। ਸੋ ਇੱਥੇ ਮਹਾਰਾਜ ਇਹ ਬਖਸ਼ਿਸ਼ ਕਰਕੇ ਸਮਝਾਉਂਦੇ ਨੇ ਅੱਜ ਦਾ ਥੀਮਾ, ਮਨ ਮਾਇਆ ਮੈਂ ਫਦ ਰਹਿਓ ਬਿਸਰਿਓ ਗੋਬਿੰਦ ਨਾਮ। ਮਨ ਮਾਇਆ ਦੇ ਵਿੱਚ ਫਸ ਗਿਆ ਬੁਰੀ ਤਰ੍ਹਾਂ। ਕੀ ਹੋ ਗਿਆ ਫਿਰ? ਉਹਨੇ ਕੀ ਕੰਮ ਕੀਤਾ? ਬਿਸਰਿਓ ਗੋਬਿੰਦ ਨਾਮ, ਗੋਬਿੰਦ ਨਾਮ ਭੁਲਾ ਦਿੰਦੇ। ਉਹ ਤਾਂ ਸੁਭਾਅ ਹੀ ਹੈ, ਉਹ ਰੱਬ ਨੂੰ ਭੁੱਲਦਾ। ਪਹਿਲਾ ਕੰਮ ਉਹ ਕਰਦੀ ਹੋਏ ਹੈ, ਉਹਦੀ ਡਿਊਟੀ ਇਹ ਹੈ। ਕਈ ਰੂਪ ਧਾਰਨ ਕਰਕੇ ਆਉਂਦੀ ਹੈ। ਧਾਰਮਿਕ ਬੰਦੇ ਨੂੰ ਵੀ ਨਹੀਂ ਛੱਡਦੀ, ਉਹਦੀ ਡਿਊਟੀ ਹੈ। ਮਾਇਆ ਦੀ ਡਿਊਟੀ ਕੀ ਹੈ? ਸਾਨੂੰ ਭਰਮ ਭੁਲੇਖਿਆਂ ਚ ਪਾਉਣਾ ਤਾਂ ਤਾਂ ਕਿ ਸੰਸਾਰ ਮਹਾਰਾਜ ਚੱਲਦਾ ਰਹੇ। ਜਦੋਂ ਵੀ ਥੋੜਾ ਜਿਹਾ ਕਿਸੇ ਨੂੰ ਕੋਈ ਝਲਕ ਮਿਲੀ, ਚਾਹੇ ਕੀ ਲਾ ਲੈਣੇ ਕਿ ਮੈਂ ਸੰਤਾਂ ਦੀ, ਮੇਰੇ ਬੋਲ ਪੂਰੇ ਹੋਣ ਲੱਗੇ ਜੀ, ਦਸ ਬੰਦੇ ਮਗਰ ਲੱਗਣ ਲੱਗੇ, ਬਸ ਰੁਕ ਗਿਆ ਉੱਥੇ, ਫੇਰ ਨਹੀਂ ਚੱਲਦਾ, ਉਹ ਤੇ ਰੁਕ ਲਿਆ। ਕਿਉਂਕਿ ਰਿੱਧ ਸਿੱਧ ਅਵਰਾ ਸਵਾਦ, ਰਿੱਧੀਆਂ ਵੀ ਆਉਣਗੀਆਂ ਨਾਮ ਜਪ ਕੇ, ਸਿੱਧੀਆਂ ਵੀ ਆਉਣਗੀਆਂ। ਉਹ ਕਹਿੰਦੇ ਦੱਸੋ ਵੀ ਮੈਂ ਹਾਜ਼ਰ ਹਾਂ ਤੁਹਾਡੇ ਕੋਲ। ਜਦੋਂ ਕਿਤੇ ਵਧੀਆ ਜਗ੍ਹਾ ਤੇ ਕਿਸੇ ਰਾਜੇ ਦੇ ਮਹਿਲ 'ਚ ਵੜਨਾ ਤਾਂ ਪਹਿਲਾਂ ਖੁਸ਼ ਸੁਗੰਧੀਆਂ ਫੁੱਲ ਉਹ ਆਉਣੇ ਸ਼ੁਰੂ ਹੋਣਗੇ ਦਰਬਾਰ ਤੋਂ ਪਹਿਲਾਂ, ਉਹ ਪਹਿਲੇ ਸਵਾਗਤ ਕਰਨ ਲੱਗ ਜਾਂਦੇ ਨੇ। ਉਹਨਾਂ ਨੇ ਕਿਹਾ ਵੀ ਮੈਂ ਦੱਸ ਦਿਓ ਸੇਵਾ ਦੱਸੋ ਜੀ, ਤੁਹਾਡੀ ਪ੍ਰਸਿੱਧੀ ਕਰਾ ਦੀ, ਕੀ ਚਾਹੀਦਾ ਤੁਹਾਨੂੰ? ਗੁਰੂ ਨਾਨਕ ਸਾਹਿਬ ਨੇ ਮਰਦਾਨੇ ਨੂੰ ਕਿਹਾ, ਮਰਦਾਨਿਆ ਤੇਰੀ ਕਬਰ ਬਣਾ ਦੀ, ਲੋਕ ਪੂਜਾ ਕਰਨਗੇ, ਮੇਲਾ ਲੱਗਿਆ ਕਰੂਗਾ। ਮਰਦਾਨਾ ਮਰਦਾਨਾ ਬੱਲੇ ਬੱਲੇ। ਕਹਿੰਦਾ ਮਹਾਰਾਜ ਪੰਜਾਹ ਸੱਠ ਸਾਲ ਤੁਹਾਡੇ ਨਾਲ ਰਿਹਾ, ਕਿਉਂ ਪੱਥਰਾਂ ਦੇ ਵਿੱਚ ਵਾੜਦੇ ਹੋ?
ਜੀ ਜੀ।
ਦੇਖੋ ਮੈਨੂੰ ਕਿਉਂ ਪੱਥਰਾਂ 'ਚ ਵਾੜਦੇ ਹੋ? ਮੈਂ ਮੈਨੂੰ ਉੱਥੇ ਲੈ ਕੇ ਜਾਓ ਜਿੱਥੇ ਤੁਸੀਂ, ਮੈਂ ਸਾਰਾ ਤੁਹਾਡੇ ਨਾਲ ਹੀ ਰਿਹਾ। ਤੇ ਆਪ ਗੁਰੂ ਨਾਨਕ ਪਾਤਸ਼ਾਹ ਨੇ ਜਪਜੀ ਸਾਹਿਬ ਦਾ ਪਾਠ ਪੜ੍ਹ ਕੇ ਉਹਨਾਂ ਦਾ ਸੰਸਕਾਰ ਕੀਤਾ।
ਸਭ ਤੋਂ ਵੱਧ ਸਾਥ ਮਾਣਿਆ ਭਾਈ ਮਰਦਾਨੇ ਨੇ। ਪਰ ਗੁਰੂ ਸਾਹਿਬ ਨੂੰ ਤਾਂ ਹਮੇਸ਼ਾ ਇਹ ਕਹਿੰਦੇ ਨੇ ਵੀ ਦੱਸ ਤੈਨੂੰ ਕੀ ਚਾਹੀਦਾ। ਮੈਨੂੰ ਲੱਗਦਾ ਵੀ ਰਹਿੰਦੀ ਦੁਨੀਆ ਤੱਕ ਪੂਜੂਗੇ ਲੋਕ ਵੀ ਮਰਦਾਨਾ ਹੈ, ਮੇਲਾ ਲੱਗਾ ਕਰੂਗਾ, ਬੱਲੇ ਤੇਰੇ ਗੁਣ ਗਾਏ ਜਾਏਗਾ, ਹੋਣ ਲੱਗ ਮੈਂ ਨਹੀਂ, ਮੇਰੀ ਨਾਮ ਬਣਾ ਕਰ ਮੈਨੂੰ ਮੇਰੀ ਮੈਨੂੰ ਉੱਥੇ ਕੋਈ ਸਮਾਜ ਕੁਝ ਨਹੀਂ। ਸੋ ਇੱਥੇ ਬਖਸ਼ਿਸ਼ ਕਰਦੇ ਨੇ ਕਿ ਇਹ ਮਾਇਆ ਦਾ ਕਾਰਨ ਇਹ ਹੈ ਕਿ ਸਾਨੂੰ ਭੁਲਾਉਂਦੀ ਰੱਬ। ਕਹੋ ਨਾਨਕ ਬਿਨ ਹਰ ਭਜਨ, ਹਰੀ ਦੇ ਭਜਨ ਤੋਂ ਬਿਨਾਂ ਜੀਵਨ ਕੌਣ ਕਾਮ, ਕੋਈ ਕੰਮ ਨਹੀਂ ਹੈ ਜੀਵਨ ਦਾ। ਭਾਵ ਕਿ ਇਕੱਲਾ ਜੀਵਨ ਐਂ ਹੀ ਗੁਜ਼ਾਰ ਜਾਣਾ ਜੀਵਨ ਨਹੀਂ ਹੈ। ਜੀਵਨ ਸਫਲ ਹੋਊਗਾ ਪਰਮਾਤਮਾ ਦੀ ਨੂੰ ਯਾਦ ਕਰਕੇ। ਸਿਰਫ ਥੋੜ੍ਹਾ ਜਿਹਾ ਸਾਨੂੰ ਬਦਲਾਅ ਦੀ ਲੋੜ ਹੈ ਕਿ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਵਾਹਿਗੁਰੂ ਦੀ ਬੇਨਤੀ ਕਰਾਂਗੇ ਤਾਂ ਉਹ ਸਾਡੀ ਬਾਂਹ ਫੜਦਾ ਹੈ। ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਮਾੜੇ ਚੱਲੋ ਤਾਂ ਮਾੜੀ ਸੁਰਤ ਬਣਾਓ, ਉਹ ਖਿੱਚ ਕੇ ਲਿਆਉਂਦਾ ਵੀ ਚੱਲ ਜੀ। ਦਸ ਦਿਨ ਗਿਆ, ਉਹ ਕਹਿੰਦਾ ਮੈਨੂੰ ਤੂੰ ਛੱਡਦਾ ਨਹੀਂ, ਮੈਂ ਤੈਨੂੰ ਇਹ ਕੰਮ ਕਿੱਥੋਂ ਲੈਣੀ ਦੇਣਾ ਕਰੋ। ਟਾਈਮ ਹੋਇਆ ਉਦੋਂ ਅੰਦਰ ਤੇ ਚਾਰ ਵਜੇ ਉੱਠਣਾ ਸ਼ੁਰੂ ਕੀਤਾ, ਨਾਮ ਜਪਣਾ ਸ਼ੁਰੂ ਕੀਤਾ, ਉਹਨੇ ਚਾਰ ਵਜੇ ਬਿਨਾਂ ਅਲਾਰਮ ਤੋਂ ਹੋਣਾ ਸ਼ੁਰੂ ਕਰ ਨੀਂਦ ਨਹੀਂ ਆਉਂਦੀ। ਕਿਉਂ? ਕਿਉਂਕਿ ਸਤਿਗੁਰੂ ਬੜੀ ਵੱਡੀ ਕਿਰਪਾ ਕਰਦਾ ਕਿ ਥੋੜ੍ਹਾ ਜਿਹਾ ਉਦਮ ਤੈਨੂੰ ਕਰਨਾ ਪਊ। ਹੁਣ ਜੇ ਬਾਹਰ ਨਿਕਲਣਾ ਦਰਿਆ ਚੋਂ, ਕਿਸੇ ਪਾਣੀ 'ਚ ਡੁੱਬੀ ਨਾ, ਮਾੜਾ ਜਿਹਾ ਹੱਥ ਖੜਾ ਕਰ ਤੂੰ ਗਾ ਮੈਂ ਫੜ ਲੂੰਗਾ। ਜੇ ਕਹੇ ਵੀ ਮੈਂ ਤਾਂ ਹੀ ਬੈਠੂੰ ਜੀ, ਤੁਸੀਂ ਨਹੀਂ ਚੱਕੋ, ਹੈ ਨਹੀਂ। ਆਪ ਵੀ ਥੋੜ੍ਹਾ ਇੰਨਾ ਕੁ ਸਾਨੂੰ ਵੀ ਕਰਨਾ ਪਊਗਾ, ਅੱਗੇ ਗੁਰੂ ਮਹਾਰਾਜ ਆਪੇ ਸਾਡੇ ਨਾਲ ਇੱਥੇ ਬਖਸ਼ਿਸ਼ ਕਰਨਗੇ। ਸੋ ਇੱਥੇ ਤੱਕ ਸਾਡੀ ਕੀ ਹੋ ਗਈ। ਸੋ ਸਤਿਗੁਰੂ ਕਿਰਪਾ ਕਰਨ ਅੱਗੇ।